ਜਿਹੜੀ ਗੱਲ ਅਸੀਂ ਸ਼ੁਰੂ ਕੀਤੀ ਸੀ, ਮੈਨੂੰ ਤਾਂ ਲੱਗਦਾ ਗੱਡੀ ਕਿਤੇ ਦੀ ਹੋਰ ਹੋਰ ਦੀ ਹੋਰ ਜਾ ਰਹੀ ਹੈ ਇਸ ਵੇਲੇ। ਅਸੀਂ ਸਾਰੇ ਲੋਕ ਸੀ, ਅਸੀਂ ਸੋਚਦੇ ਸਾਂ ਕਿ ਪੰਜਾਬ ਜਿਹੜਾ aam admi party ਦਾ ਜਿਹੜਾ ਬੇਸਿਕ ਇੱਕ ਪ੍ਰੀਮਾਈਸ ਹੈਗਾ ਸੀ, ਜਿਹਦੇ ਤੇ ਮੈਂ ਉਹਨਾਂ ਦੇ ਨਾਲ ਰਲਿਆ, ਉਹ ਇਹ ਸੀ ਕਿ ਆਪਾਂ ਜਿਹੜੀ ਹੈ ਜਿਹੜਾ ਇੱਕ ਸਿਸਟਮਿਕ ਚੇਂਜ ਕਰਨਾ। ਉਹ ਜਿਹੜਾ ਸਿਸਟਮਿਕ ਚੇਂਜ ਹੈ, ਸਿਸਟਮਿਕ ਚੇਂਜ ਦੇ ਵਿੱਚ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਸੀ ਕਿ ਜਿਹੜੀ ਤਾਕਤ ਹੈ, ਜਿਹੜੀ ਸੱਤਾ ਹੈ, ਉਸ ਨੂੰ ਲੋਕਾਂ ਘਰੋਂ ਘਰੀ ਜਿਹੜੀ ਹੈ ਉਹ ਪਹੁੰਚਾਣੀ ਹੈ। arvind kejriwal ਨੇ ਤਾਂ ਜ਼ਿੰਦਗੀ ਜਿਹੜੀ ਹੈ ਉਹ ਆਪਣੀ ਕੋਆਪਰੇਟਿਵ ਹਾਊਸਿੰਗ ਸੁਸਾਇਟੀ ਦੇ ਵਾਸਤੇ ਟੈਕਸੇਸ਼ਨ ਰਾਈਟਸ ਦੀ ਮੰਗ ਕਰਕੇ ਕੀਤੀ ਸੀ। ਉਹ ਕਿੱਥੇ ਗਈ ਗੱਲ? ਉਹ ਲੋਕਪਾਲ ਕਿੱਥੇ ਗਿਆ? ਦਿੱਲੀ ਦੇ ਵਿੱਚ 70 ਸੀਟਾਂ ਹਨ ਤੁਹਾਡੇ ਕੋਲ, ਉਹ ਕਿੱਥੇ ਗਿਆ ਹੁਣ? ਔਰ ਜਿਹੜਾ ਤੁਹਾਡੇ ਲੋਕਪਾਲ ਦੀਆਂ ਗੱਲਾਂ ਨੇ, ਉਹ ਤੁਸੀਂ ਲੱਸੀ ਕਰਕੇ ਲੋਕਾਂ ਦੇ ਸਾਹਮਣੇ ਵਿਖਾਉਂਦੇ ਹੋ। ਉਸ ਨੇ ਜਦੋਂ ਪ੍ਰਸ਼ਾਂਤ ਭੂਸ਼ਣ ਜਾਂ ਯੋਗਿੰਦਰ ਯਾਦਵ ਹੋਰਾਂ ਜਿਹੜਾ ਉਸ ਵੇਲੇ ਜਿਹੜੀ ਗੱਲ ਵਾਪਰੀ, ਤੁਸੀਂ ਉਹਨਾਂ ਨੂੰ ਜਿਸ ਤਰ੍ਹਾਂ ਦੁੱਧ ਚੋਂ ਮੱਖੀ ਵਾਂਗੂ ਬਾਹਰ ਕੱਢਿਆ, ਉਹ ਕੀ ਅਸੀਂ ਵੇਖਦੇ ਨਹੀਂ?